ਵੀ ਜਿੱਦੇ ਮਰ ਗਿਆ, ਆਪਣੇ ਗੁਰਦੁਆਰਾ ਲਵੀ ਹੈ, ਉੱਥੇ ਭਾਂਡੇ ਚੱਕਣ ਦੀ ਲੋੜ ਹੀ ਨਹੀਂ।
ਹਾਂ।
ਇੱਧਰ ਆਪਣਾ ਘਰ ਹੈ, ਇੱਧਰ ਗੁਰਦੁਆਰਾ ਹੈ।
ਹਾਂ।
ਬਸ ਗੁਰਦੁਆਰੇ ਭੋਗ ਪਾ ਦਿਓ।
ਬਸ ਉੱਥੇ ਹੀ ਕਰ ਦਿਓ ਕੰਮ।
ਖੁੱਲਾ ਪਿਆ ਪਲਾਟ ਤੇ ਕੀਲਾ।
ਨਹੀਂ
ਜੇ ਤਾਂ ਤੂੰ ਮਰ ਗਿਆ ਪਹਿਲਾਂ ਤਾਂ ਮੈਂ ਆਊਂ ਤੇਰੇ ਭੋਗ ਤੇ।
ਨਹੀਂ, ਫਿਰ ਮੈਂ ਪੱਕੀ ਆ, ਫਿਰ ਨਾ ਨਾ ਕੇ ਨਾ ਕਰੋ ਮੁੰਡਾ ਦੇ।
ਜੇ ਤਾਂ ਤੂੰ ਮਰ ਗਿਆ, ਮੈਂ ਤੇਰੀ ਵੀਡੀਓ ਪਾਉਂ ਵੀ ਮਿੱਠੂ ਮਰ ਗਿਆ ਭਾਈ, ਸਾਰਾ ਪੰਜਾਬ ਪਹੁੰਚੋ, ਧੰਨਵਾਦ ਕਰੋ ਉਹਦਾ ਜਾ ਕੇ ਮਰੇ ਹੋਏ ਦਾ, ਵੀ ਬਹੁਤ ਵਧੀਆ ਸੇਵਾ ਨਿਭਾ ਆ ਗਿਆ ਆਪਣੇ ਲੋਕ ਸਮਾਜ ਦੀ।
ਹਾਂ ਹਾਂ ਹਾਂ। ਜੇ ਤੂੰ ਮਰ ਗਿਆ ਫਿਰ ਮੈਂ ਪਾਉਂ।
ਜੇ ਮਰ ਗਿਆ ਮੈਂ, ਫੇਰ ਤੂੰ ਮੇਰੀ ਸਪੋਰਟ ਕਰੀ ਵੀ ਭਾਈ ਮਰੇ ਹੋਏ ਨੂੰ ਜਿਹਨੇ ਮੂੰਹ ਦੇਖਣਾ ਦੇਖ ਲਓ ਆ ਕੇ।
ਰਾਜੂ ਦਾ।
ਰਾਜੂ ਦਾ ਵੀ 12 ਤਰੀਕ ਨੂੰ ਭੋਗ ਹੈ।
ਸਾਲਾ
ਉਹ ਤਰੀਕ
ਤੇ ਡੇਟ
ਤਰੀਕ ਵੀ ਦੱਸਤੀ।
ਪੜ੍ਹ ਲਈ ਕਿਹੜੀ ਤਰੀਕ ਹੈ
ਡੇਟ ਵੀ ਬੰਨਤੀ।
ਵੀ 12 ਉਹ ਕਿੱਧਰ ਨੂੰ ਆ ਗਏ ਉਹ ਬੰਦੇ?
12 ਤਰੀਕ। 12 ਤਰੀਕ ਹੀ ਬੰਦ। 13 ਦਾ ਮੰਗਣਾ ਹੈ।
ਵੀ 12 ਤਰੀਕ ਨੂੰ ਭਾਈ ਰਾਜੂ ਦਾ ਭੋਗ ਹੈ, ਹੁੰਮ ਹੁਮਾ ਕੇ ਸਾਰੇ ਟਰੱਕ ਠੇਲੇ ਗੱਡੀਆਂ ਲੈ ਕੇ ਪਹੁੰਚੋ।
ਹਾਂ,
ਠੇਲੇ ਵੀ ਸਾਰੇ ਬੱਕਰੀਆਂ ਵਾਲੇ।
ਬਈ ਨਾਲ ਨੂੰ ਮਟਰ ਛੋਲਿਆਂ ਦੀ ਦਾਲ ਹੈ
ਹਾਂ,
ਠੀਕ
ਤੇ ਫੁਲਕਾ ਤਾਜ਼ਾ ਬਣਿਆ ਹੈ, ਜਲੇਬੀਆਂ ਕਰ ਦੇਣਗੇ।
ਠੀਕ ਹੈ, ਜਲੇਬੀ ਚੱਲੂਗੀ।
ਜਿਹੜੇ ਮੈਂ ਕੱਢ ਦੂੰ ਕੋਈ ਨਹੀਂ,
ਮਗਰੋਂ ਕਰ ਦੇਣਗੇ ਚਾਰ ਦਿਨ।
ਜਲੇਬੀਆਂ ਕਹਿ ਕੇ ਕਢਾ ਦੀ ਕੰਜਰ ਦਿਆ ਮੁੰਡਿਆਂ ਨੂੰ, ਕਹਦੇ
ਮੈਂ ਕਢਾ ਦੂੰ ਕੋਈ ਸਾਲਿਆ ਕਢਾ ਦੂੰ।
ਕਿਸੇ ਦਾ ਤਿੰਨ ਗੇੜਿਆਂ ਵਾਲੀ ਹੋਵੇ, ਕੋਈ ਚਾਰ ਗੇੜਿਆਂ ਵਾਲੀ ਕਹੀਦੇ।
ਇੰਨਾ ਕੁ ਤਾਂ ਕਰ ਦੇਣਗੇ।
ਚਾਰ ਗੇੜਿਆਂ ਵਾਲੀਆਂ ਜਲੇਬੀਆਂ ਕਢਾ ਦੀ।
ਇੰਨਾ ਕੁ ਤਾਂ ਚੌਲ ਚੂਲ ਤਾਂ ਉਹੀ ਬਣਾਉਂਦਾ ਰਹਿੰਦਾ ਥੋੜੇ ਟਾਈਮ ਬਾਅਦ।
ਚੌਲ ਤਾਂ ਕਹਿੰਦਾ ਮੈਂ ਆਪੇ ਬਣਾ ਦੇਂਗਾ, ਤੂੰ ਹੱਥ ਲਵਾਈ
ਹਾਂ, ਵੱਧ ਤੋਂ ਵੱਧ ਬੱਕਰੇ ਤਾਂ ਬੱਕਰੀ ਖੇਡਦੇ ਬਣਾ ਕੇ ਕੋਈ, ਇਹ ਤਾਂ ਬੱਕਰੀ ਬਣਾ ਕੇ ਖੇਡਦੇ ਦੋ।
ਹੈ। ਜਿਹੜੇ ਕੋਈ ਆਪਣੇ ਖਾਣ ਵਾਲੇ ਹੋਣਗੇ ਫਿਰ ਉਹਨਾਂ ਵਾਸਤੇ ਇੱਕ ਮੋਟੀ ਜੀ ਬੱਕਰੀ ਬਣਵਾ ਦੀ, ਵੀ ਇੱਕ ਪਾਸੇ ਬੈਸ ਨੂੰ ਖਾਣਾ ਹੈ।
ਆਹੋ,
ਨਾ ਬੱਕਰੀਆਂ ਦਾ ਮੇਲਾ ਨਾ ਕਰਾ ਦਈਏ ਤੇਰੀ ਯਾਦ ਚ।
ਹਾਂ, ਮੇਰਾ ਕੋਈ ਹਿਸਾਬ ਦੀ ਮੌਤ ਦੀ ਗੱਲ ਕਰਦੇ ਆ।
ਇਹ ਤਾਂ ਉਹਦੀ ਮੌਤ ਦੀ ਗੱਲ ਕਰਦੇ।
ਆ ਮੌਤ ਹੀ ਕਹਿਣਾ, ਮੌਤ ਤੇਰੇ ਤੁਹਾਡੀ ਯਾਦ ਚ ਮੇਲਾ ਲਵਾ ਦਾਂਗੇ ਬੱਕਰੀਆਂ ਦਾ।
ਨਾ ਨਾ, ਮੇਰੇ ਵਿੱਚ ਕਿ ਬਾਬੇ ਰਾਮ
ਹਾਂ।
ਆ ਜਾਓ। ਮੇਲਾ ਤਾਂ ਲੱਗਿਆ ਕਰੂ ਫਿਰ।
ਹੁਣ ਆਪਾਂ ਨੇ ਕਰ ਲਈ ਸਲਾਹ
ਠੀਕ ਹੈ।
ਕਿੱਧਰ ਅੱਗੇ ਬਾਈ ਉਹ
ਵੀ ਜੇ ਤਾਂ ਮੈਂ ਮਰ ਗਿਆ ਮੇਰੀ ਵੀਡੀਓ ਤੂੰ ਪਾਈ,
ਮੈਂ ਪੱਕੀ ਪਾਉ,
ਠੀਕ।
ਤੂੰ ਮਰ ਗਿਆ ਤੇਰੀ ਸਪੋਰਟ ਮੈਂ ਕਰੂੰ।
ਪੱਕੀ ਪੱਕੀ।
ਠੀਕ ਹੈ ਗੱਲ ਹੈ?
ਫਾਇਦਾ ਵੀ ਕਰਾਉਂ ਤੇਰੀ, ਫਾਇਦਾ ਵੀ ਕਰਾਉਂ,
ਬਸ ਐਸਾ ਹੀ ਤਾਂ ਕਰਾ ਦੇਗਾ, ਜਮੀ ਰੰਗ ਲੱਗ ਜਾਣਗੇ, 2-2 ਰੁਪਏ ਬਣ ਜਾਣਗੇ।
ਫਾਇਦਾ ਵੀ ਹੋਊ ਵੀ ਵੀ ਮਾੜਾ ਮੋਟਾ ਭਾਈ ਭੋਗ ਦੇ ਕੋਈ ਫਾਇਦਾ ਕਰੋ ਯਾਰ।
ਹਾਂ ਵੀ 2-2 ਰੁਪਏ ਦੇ ਮੁੰਡਿਆਂ ਦੇ।
ਤੇਰਾ ਗਰੀਬ ਬੰਦੇ ਨੇ ਭੋਗ ਪਾਉਣਾ ਹੈ।
ਹਾਂ,
ਕਰਨਾਂਗੇ ਰੱਖ ਕੇ ਗੁਲਾਬ ਜਾਮਣ।
ਨੂਣ ਤੇਲ ਆਟਾ ਦਿਓ ਭਾਈ। ਵਾਹ ਠੀਕ ਹੈ ਬਾਈ ਮਿੱਠੂ।